ਤਾਂ ਗੱਲ ਕਰਾਂਗੇ ਜੀ ਮੁਕਲ ਦੇਵ ਦੀ, ਜਿਨ੍ਹਾਂ ਦਾ ਕੁਝ ਦਿਨ ਪਹਿਲਾਂ ਦੇਹਾਂਤ ਹੋ ਗਿਆ। ਤੇ ਜਿਵੇਂ ਹੀ ਖਬਰ ਸੋਸ਼ਲ ਮੀਡੀਆ ਤੇ ਆਉਂਦੀ ਹੈ ਤੇ ਇਹਨਾਂ ਨੂੰ ਚਾਹੁਣ ਵਾਲੇ ਜਿਹੜੇ ਉਦਾਸ ਹੋ ਜਾਂਦੇ ਆ। ਹਰ ਇੱਕ ਨੂੰ ਦੁੱਖ ਆ ਜਿਹੜਾ ਲੱਗਦਾ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਇਸ ਅਦਾਕਾਰ ਨੂੰ ਜਿਹੜਾ ਕੀ ਹੋ ਗਿਆ। ਇਹ ਹਾਲੇ ਤੱਕ ਰਾਜ਼ ਬਣਿਆ ਹੋਇਆ ਹੈ ਕਿ ਉਹਨਾਂ ਦੀ ਡੈਥ ਹੈ ਜਿਹੜੀ ਕਿਵੇਂ ਹੋ ਗਈ, ਆਖਰ ਉਹ ਇੰਨੇ ਬਿਮਾਰ ਕਿਵੇਂ ਹੋ ਗਏ, ਜਿਸ ਕਰਕੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਜਿਹੜੇ ਕਹਿ ਗਏ। ਤਾਂ ਮੁਕਲ ਦੇਵ ਸੀ ਜਿਹੜੇ, ਉਹ ਰਾਹੁਲ ਦੇਵ ਦੇ ਛੋਟੇ ਭਰਾ ਸੀ। ਮੁਕਲ ਦੇਵ ਦਾ ਜਿਹੜਾ ਜਨਮ ਸੀਗਾ 17 ਸਤੰਬਰ 1970 ਦੇ ਵਿੱਚ ਦਿੱਲੀ ਵਿਖੇ ਇੱਕ ਪੰਜਾਬੀ ਪਰਿਵਾਰ ਦੇ ਵਿੱਚੋਂ ਹੋਇਆ ਸੀ। ਇਹਨਾਂ ਦਾ ਪਿਛੋਕੜ ਸੀ ਜਿਹੜਾ ਉਹ ਜਲੰਧਰ ਤੋਂ ਸੀ। ਮੁਕਲ ਦੇਵ ਨੇ ਆਪਣੀ ਜਿਹੜੀ ਕੈਰੀਅਰ ਦੀ ਸ਼ੁਰੂਆਤ ਹੈ, ਫਿਲਮਾਂ ਦੀ ਸ਼ੁਰੂਆਤ ਹੈ, ਉਹ ਦਸਤਕ ਫਿਲਮ ਤੋਂ ਕੀਤੀ ਸੀ। ਖਾਸ ਗੱਲ ਇਹਦੇ ਵਿੱਚ ਇਹ ਸੀ ਕਿ ਉਹ ਉਸ ਫਿਲਮ ਦੇ ਵਿੱਚ ਆਪਣੇ ਭਰਾ ਯਾਨੀ ਕਿ ਰਾਹੁਲ ਦੇਵ ਨਾਲ ਆਏ ਸੀ। ਸੁਸ਼ਮਿਤਾ ਸੇਨ ਉਹਦੇ ਵਿੱਚ ਹੀਰੋਇਨ ਸੀ। ਮਹੇਸ਼ ਭੱਟ ਨੇ ਉਹ ਫਿਲਮ ਹੈ ਜਿਹੜੀ ਨਿਰਦੇਸ਼ਕ ਕੀਤੀ ਸੀ, ਯਾਨੀ ਕਿ ਬਣਾਈ ਸੀ। ਇਸ ਤੋਂ ਇਲਾਵਾ ਮੁਕਲ ਦੇਵ ਨੇ ਕਈ ਸਾਊਥ ਇੰਡੀਅਨ ਦੀਆਂ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਹਿੰਦੀ ਫਿਲਮਾਂ 'ਚ ਕੰਮ ਕੀਤਾ, ਪੰਜਾਬੀ 'ਚ ਕੀਤਾ ਹੈ। ਇਸ ਤੋਂ ਇਲਾਵਾ ਪੰਜਾਬੀ ਗਾਣਿਆਂ ਦੇ ਵਿੱਚ ਵੀ ਮੁਕਲ ਦੇਵ ਨੇ ਇੱਕ ਮਾਡਲ ਦੇ ਤੌਰ ਤੇ ਕੰਮ ਹੈ ਜਿਹੜਾ ਉਹ ਕੀਤਾ ਹੈ। ਇਸ ਤੋਂ ਇਲਾਵਾ ਜੈ ਹੋ ਵਰਗੀਆਂ ਵੱਡੇ ਪਰਦੇ ਦੀਆਂ ਫਿਲਮਾਂ ਦੇ ਵਿੱਚ ਵੀ ਮੁਕਲ ਦੇਵ ਨੇ ਜਿਹੜਾ ਕੰਮ ਕੀਤਾ ਹੈ। ਸੋ ਇਹਨਾਂ ਦੇ ਪਿਤਾ ਜਿਹੜੇ ਸਹਾਇਕ ਪੁਲਿਸ ਕਮਿਸ਼ਨਰ ਸੀਗੇ, ਜਿਨ੍ਹਾਂ ਦੀ 91 ਸਾਲ ਦੀ ਉਮਰ ਦੇ ਵਿੱਚ ਡੈਥ ਹੈ ਜਿਹੜੀ ਹੋ ਜਾਂਦੀ ਹੈ। 2019 ਦੇ ਵਿੱਚ ਇਹਨਾਂ ਦੇ ਪਿਤਾ ਦੀ ਜਿਹੜੀ ਡੈਥ ਹੋ ਜਾਂਦੀ ਹੈ। ਇਹਨਾਂ ਦੇ ਪਿਤਾ ਦਾ ਨਾਮ ਹਰੀਦੇਵ ਸੀਗਾ। ਉਸ ਤੋਂ ਬਾਅਦ ਇਹਨਾਂ ਦੀ ਮਾਤਾ ਦੀ ਵੀ ਜਿਹੜੀ ਡੈਥ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਮੁਕਲ ਦੇਵ ਦੇ ਵਿੱਚ ਜਿਹੜਾ ਬਦਲਾਅ ਆ ਜਾਂਦਾ ਹੈ, ਉਹ ਚੁੱਪ ਰਹਿਣ ਲੱਗ ਜਾਂਦੇ ਆ, ਜ਼ਿਆਦਾ ਕਿਸੇ ਨਾਲ ਬੋਲਦੇ ਨਹੀਂ, ਘਰ ਦੇ ਵਿੱਚ ਰਹਿਣਾ ਪਸੰਦ ਕਰਦੇ ਆ, ਬਾਹਰ ਨਹੀਂ ਨਿਕਲਦੇ। ਜਦੋਂ ਸ਼ੂਟਿੰਗ ਤੇ ਜਾਣਾ ਹੁੰਦਾ ਸੀ, ਉਦੋਂ ਹੀ ਉਹ ਘਰ ਤੋਂ ਬਾਹਰ ਜਾਂਦੇ ਸੀ। ਤਾਂ ਮਾਂ ਪਿਓ ਦਾ ਇੱਕ ਗਹਿਰਾ ਸਦਮਾ ਜਿਹੜਾ ਮੁਕਲ ਦੇਵ ਨੂੰ ਲੱਗਦਾ ਹੈ। ਇਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਦਲਾਅ ਜਿਹੜਾ ਹੋ ਜਾਂਦਾ ਹੈ। ਇਸ ਤੋਂ ਇਲਾਵਾ ਮੁਕਲ ਦੇਵ ਇੱਕ ਪਾਇਲਟ ਸੀ। ਉਹਨਾਂ ਦੀ Instagram ਆਈਡੀ ਖੋਲ੍ਹ ਕੇ ਦੇਖ ਲਿਓ, ਮੁਕਲ ਦੇਵ ਦੇ ਨਾਮ ਤੇ ਹੈ। ਉਹਨਾਂ ਦੀਆਂ ਆਖਰੀ ਤਿੰਨ ਪੋਸਟਾਂ ਜਿਹੜੀਆਂ ਉਡਾਨ ਭਰਦਿਆਂ ਦੀਆਂ ਨੇ, ਹਵਾ ਦੇ ਵਿੱਚ, ਅੰਬਰ ਦੇ ਵਿੱਚ ਉੱਡ ਰਹੇ ਹੈ। ਤਾਂ ਉਹਨਾਂ ਨੇ ਤਿੰਨ ਪੋਸਟਾਂ ਆਪਣੀਆਂ ਆਖਰੀ ਜਿਹੜੀਆਂ ਉਹ ਆਪਣੇ Instagram ਅਕਾਊਂਟ ਤੇ ਪੋਸਟ ਕੀਤੀਆਂ ਨੇ। ਤਾਂ ਪਾਇਲਟ ਦੀ ਜਿਹੜੀ ਟ੍ਰੇਨਿੰਗ ਸੀ, ਇਹਨਾਂ ਨੇ ਇੰਦਰਾ ਗਾਂਧੀ ਰਾਸ਼ਟਰੀ ਉਡਾਨ ਅਕੈਡਮੀ ਤੋਂ ਪ੍ਰਾਪਤ ਹੈ ਜਿਹੜੀ ਕੀਤੀ ਸੀ। ਮੁਕਲ ਦੇਵ ਨੇ ਯਮਲਾ ਪਗਲਾ ਦੀਵਾਨਾ ਦੇ ਵਿੱਚ ਵੀ ਅਹਿਮ ਰੋਲ ਹੈ ਜਿਹੜਾ ਉਹ ਨਿਭਾਇਆ ਸੀ, ਜਿਹਦੇ ਚੱਲਦੇ ਇਹਨਾਂ ਨੂੰ ਸੱਤਵਾਂ ਅਮਰੀਸ਼ ਪੁਰੀ ਪੁਰਸਕਾਰ ਵੀ ਹੈ ਜਿਹੜਾ ਮਿਲਿਆ ਸੀ। ਤਾਂ ਜੋ ਵੀ ਇਹਨਾਂ ਨੂੰ ਫਿਲਮਾਂ ਦੇ ਵਿੱਚ ਜਾਂ ਕੋਈ ਛੋਟੇ ਸੀਰੀਅਲ ਜਿਹਦੇ ਵਿੱਚ ਸਟਾਰਟਿੰਗ ਦੇ ਵਿੱਚ ਇਹ ਕੰਮ ਕਰਦੇ ਸੀ, ਰੋਲ ਮਿਲਦਾ ਸੀ, ਤਾਂ ਬਾਖੂਬੀ ਉਸ ਕਰੈਕਟਰ ਨੂੰ ਇਹ ਨਿਭਾਉਂਦੇ ਸੀ। ਇਹਨਾਂ ਦੇ ਫੇਸ ਤੇ ਉਹ ਰੋਲ ਹੈ ਜਿਹੜਾ ਜੱਚਦਾ ਸੀ, ਇਹਨਾਂ ਨੂੰ ਕੋਈ ਵੀ ਮਿਲ ਜਾਂਦਾ ਸੀ। ਤਾਂ ਬਹੁਤ ਮਿਹਨਤ ਕਰਕੇ ਦੋਨੇ ਭਰਾ ਰਾਹੁਲ ਦੇਵ ਤੇ ਮੁਕਲ ਦੇਵ ਹਿੰਦੀ ਪੰਜਾਬੀ ਫਿਲਮਾਂ ਦੇ ਵਿੱਚ ਜਿਹੜੇ ਆਏ ਸੀ। ਤਾਂ ਇੱਕ ਹੋਰ ਵੀ ਇਹਦੇ ਵਿੱਚ ਗੱਲ ਜਿਹੜੀ ਨੋਟ ਕੀਤੀ ਹੈ, ਜਦੋਂ ਇਹਨਾਂ ਦਾ ਅੰਤਮ ਸੰਸਕਾਰ ਹੁੰਦਾ ਹੈ, ਮੈਂ ਸਵੇਰੇ ਪੋਸਟ ਵੀ ਪਾਈ ਹੈ, ਕੋਈ ਵੀ ਉੱਥੇ ਸਿਤਾਰਾ ਜਿਹੜਾ ਨਹੀਂ ਪਹੁੰਚਦਾ। ਹੁਣ ਇਹਦੇ ਵਿੱਚ ਕਿਉਂ ਨਹੀਂ ਪਹੁੰਚਿਆ, ਇਹ ਪਤਾ ਨਹੀਂ, ਆਪਣੇ ਆਪ ਦੇ ਵਿੱਚ ਸਵਾਲ ਹੈ। ਅਦਾਕਾਰ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਅਦਾਕਾਰ ਅਦਾਕਾਰ ਹੀ ਹੁੰਦਾ। ਬਾਕੀ ਜ਼ਿੰਦਗੀ ਦੇ ਰੁਝੇਵੇਂ ਜ਼ਿੰਦਗੀ ਵਿੱਚ ਕੰਮ ਕਦੇ ਵੀ ਨਹੀਂ ਮੁੱਕਦੇ। ਜੇਕਰ ਤੁਸੀਂ ਕਿਸੇ ਬੰਦੇ ਦੇ ਆਖਰੀ ਸਫ਼ਰ ਦੇ ਵਿੱਚ ਉਹਨੂੰ ਆਖਰੀ ਵਿਦਾਇਗੀ ਜਿਹੜੀ ਦੇਣ ਨਹੀਂ ਆਉਂਦੇ, ਤਾਂ ਅਕਸਰ ਆਪਾਂ ਹੀ ਕਹਿੰਦੇ ਹਾਂ, ਸਾਡਾ ਰੁਝੇਵਾਂ ਹੈ, ਸਾਨੂੰ ਕੰਮ ਸੀ। ਜ਼ਿੰਦਗੀ ਮੁੱਕ ਜਾਂਦੀ ਹੈ ਪਰ ਕੰਮ ਨਹੀਂ ਮੁੱਕਦੇ। ਤਾਂ ਇਸ ਅਦਾਕਾਰ ਨੂੰ ਨਿਊਜ਼ ਵੀ ਚੱਲ ਰਹੀ ਹੈ ਕਿ ਕਿੰਨੇ ਕੁ ਵੱਡੇ ਸਿਤਾਰੇ ਜਿਨ੍ਹਾਂ ਨਾਲ ਇਸ ਅਦਾਕਾਰ ਨੇ ਕੰਮ ਕੀਤਾ, ਉਹ ਇਸ ਨੂੰ ਅੰਤਿਮ ਸਮੇਂ ਦੇ ਵਿੱਚ ਵਿਦਾਇਗੀ ਜਿਹੜੀ ਦੇਣ ਆਏ। ਤਾਂ ਰਾਹੁਲ ਦੇਵ ਵੱਡਾ ਭਰਾ ਸੀ, ਉਹਨੇ ਇੱਕ ਪਿਓ ਦਾ ਫਰਜ਼ ਜਿਹੜਾ ਨਿਭਾਇਆ। ਵੀਡੀਓ ਤੁਸੀਂ ਦੇਖੀ ਹੋਣੀ। ਤੇ ਨਾਲ ਜੋ ਲੋਕ ਆਏ ਸੀਗੇ ਗਿਣਤੀ ਦੇ, ਤਾਂ ਉਹਨਾਂ ਨੂੰ ਵੀ ਉਹ ਹੈਂਡਲ ਕਰ ਰਿਹਾ ਸੀ, ਰੋ ਵੀ ਰਿਹਾ ਸੀ ਤੇ ਆਪਣੇ ਵੱਡੇ ਭਰਾ ਹੋਣ ਦਾ ਤੇ ਇੱਕ ਪਿਓ ਦਾ ਫਰਜ਼ ਵੀ ਨਿਭਾ ਰਿਹਾ ਸੀ। ਤਾਂ ਬਹੁਤ ਭਾਵੁਕ ਕਰ ਦੇਣ ਵਾਲੀ ਉਹ ਵੀਡੀਓ ਸੀ, Instagram ਤੇ ਵੀਡੀਓ ਵਾਇਰਲ ਹੋ ਰਹੀ ਹੈ। ਤਾਂ ਇਹ ਮੁਕਲ ਦੇਵ ਦੇ ਸਫ਼ਰ ਦੀ ਕਹਾਣੀ ਸੀ।